ਸਿਰੜ ਨਿਸ਼ਾਨੇ YouTube channel ਦੇਖ ਰਹੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅਰਸਾ ਹੋ ਗਿਆ ਤੁਹਾਡੇ ਨਾਲ ਰੂਬਰੂ ਹੋਇਆਂ, ਕੁਛ ਰੁਝੇਵੇਂ ਸਨ ਤੇ ਚਲੋ ਅੱਜ ਸ਼ੁਰੂ ਕਰਦੇ ਹਾਂ ਗੰਨੇ ਦੀ ਫਸਲ ਦੇ ਕੀੜੇ ਮਕੌੜਿਆਂ ਸੰਬੰਧੀ ਅੱਜ ਦੀ ਗੱਲਬਾਤ। ਬੇਸ਼ੱਕ ਪੰਜਾਬ ਦੇ ਗੰਨਾ ਕਾਸ਼ਤਕਾਰ ਵੀਰ ਗੰਨਾ ਬੀਜਣ ਪ੍ਰਤੀ ਬੜੀ ਮਹਾਰਤ ਰੱਖਦੇ ਆ ਤੇ ਗੰਨੇ ਤੇ ਹਮਲਾ ਕਰਨ ਵਾਲੇ ਕੀੜੇ ਮਕੌੜੇ ਸੁੰਡੀਆਂ ਬਾਰੇ ਬੜੀ ਜਾਣਕਾਰੀ ਰੱਖਦੇ ਆ, ਪਰ ਮੈਂ ਮਹਿਸੂਸ ਕਰਦਾ ਕਿ ਇਹਨਾਂ ਕੀੜੇ ਮਕੌੜਿਆਂ ਸੰਬੰਧੀ ਗੂੜ੍ਹ ਗਿਆਨ ਨਹੀਂ ਰੱਖਦੇ, ਜਿਸ ਕਰਕੇ ਉਹ ਦਵਾਈਆਂ ਵੇਚਣ ਵਾਲੇ ਨੀਮ ਹਕੀਮਾਂ ਤੇ ਘੱਟ ਪੜ੍ਹੇ ਲਿਖੇ ਤੇ ਘੱਟ ਮਹਾਰਤ ਰੱਖਣ ਵਾਲੇ ਮਿੱਲ ਮੁਲਾਜ਼ਮਾਂ ਦੇ ਕਹਿਣ ਤੇ ਬੇਲੋੜੀਆਂ, ਅਣਉਚਿਤ ਤੇ ਮਹਿੰਗੀਆਂ ਦਵਾਈਆਂ ਦੀ ਵਰਤੋਂ ਕਰਦੇ ਆ, ਜਿਸ ਨਾਲ ਕਿਸਾਨ ਦਾ ਇੱਕ ਪਾਸੇ ਤੇ ਮਾਲੀ ਨੁਕਸਾਨ ਹੁੰਦਾ, ਲਾਗਤ ਖਰਚੇ ਵੱਧਦੇ ਆ, ਦੂਜੇ ਪਾਸੇ ਪਾਣੀ, ਧਰਤੀ ਤੇ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਤੇ ਤੀਸਰੇ ਪਾਸੇ ਮਿੱਤਰ ਕੀੜਿਆਂ ਦੀ ਬਰਬਾਦੀ ਹੁੰਦੀ ਹੈ। ਮੈਂ ਵੱਖ-ਵੱਖ ਕੀੜੀਆਂ ਤੇ ਸੁੰਡੀਆਂ ਸੰਬੰਧੀ, ਬਿਮਾਰੀਆਂ ਸੰਬੰਧੀ ਜ਼ਰੂਰੀ ਜਾਣਕਾਰੀ ਸਾਰੀ ਖਲਕਤ ਨਾਲ ਸਾਂਝੀ ਕਰਨੀ ਚਾਹੁੰਦਾ, ਤਾਂ ਜੋ ਲੋਕ ਇਹਨਾਂ ਕੀੜਿਆਂ ਬਿਮਾਰੀਆਂ ਦੇ ਲੱਛਣ, ਨੁਕਸਾਨ ਤੇ ਉਪਾਅ ਸੰਬੰਧੀ ਜ਼ਰੂਰੀ ਜਾਣਕਾਰੀ ਰੱਖ ਸਕਣ ਤੇ ਲੋੜ ਪੈਣ ਤੇ ਮਿਆਰੀ, ਢੁਕਵੀਂ ਤੇ ਘੱਟ ਖਰਚੇ ਵਾਲੀ ਦਵਾਈ ਵਰਤ ਕੇ ਜਾਂ ਹੋਰ ਕੋਈ ਮਕੈਨੀਕਲ ਜਾਂ ਬਾਇਓਲੋਜੀਕਲ ਤਰੀਕਾ ਵਰਤ ਕੇ ਆਪਣੇ ਇਸ ਕੀੜਿਆਂ ਨੂੰ, ਬਿਮਾਰੀਆਂ ਨੂੰ ਕੰਟਰੋਲ 'ਚ ਕਰ ਸਕਣ, ਤਾਂ ਜੋ ਇਹਨਾਂ ਦਾ ਝਾੜ ਨਿਕਲੇ। ਤੇ ਚਲੋ ਅੱਜ ਸ਼ੁਰੂ ਕਰਦੇ ਹਾਂ ਕਮਾਦ ਦੇ ਦੋ ਮਹੱਤਵਪੂਰਨ ਕੀੜੇ ਸੁੰਡੀਆਂ, ਅਗੇਤੀ ਫੋਟ ਦਾ ਗੜੂਆ ਜਿਹਨੂੰ ਅਰਲੀ ਸ਼ੂਟ ਬੋਰਰ ਕਿਹਾ ਜਾਂਦਾ ਹੈ ਤੇ ਦੂਸਰਾ ਆਗ ਦਾ ਗੜੂਆ ਜਿਹਨੂੰ ਟੌਪ ਬੋਰਰ ਕਿਹਾ ਜਾਂਦਾ ਹੈ। ਇਹਨਾਂ ਦੋਵਾਂ ਦੇ ਲੱਛਣਾਂ 'ਚ ਕੁਝ ਸਾਂਝਾਂ ਨੇ, ਇਸ ਕਰਕੇ ਮੈਂ ਦੋਨਾਂ ਦਾ ਇੱਕ ਹੀ ਐਪੀਸੋਡ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਅਗੇਤੀ ਫੋਟ ਦਾ ਗੜੂਆ, ਇਹ ਸੁੰਡੀ ਮੋਢੇ ਕਮਾਦ ਦੇ ਵਿੱਚ ਮਾਰਚ ਤੋਂ ਅਪ੍ਰੈਲ ਤੱਕ ਹਮਲਾ ਕਰਦੀ ਹੈ ਤੇ ਲਹਿਰੀ ਫਸਲ ਤੇ ਅਪ੍ਰੈਲ ਤੋਂ ਮਈ ਤੱਕ ਕਰਦੀ ਹੈ। ਖੁਸ਼ਕ ਤੇ ਰੇਤਲੀ ਜ਼ਮੀਨ 'ਚ ਇਸ ਦਾ ਹਮਲਾ ਜ਼ਿਆਦਾ ਹੁੰਦਾ। ਜਿਹੜਾ ਲੇਟ ਕਮਾਦ ਬੀਜਿਆ, ਖਾਸ ਤੌਰ ਤੇ ਕਣਕ ਦੇ ਵੱਢਾਂ ਦੇ ਵਿੱਚ, ਉਸ 'ਤੇ ਇਸ ਦਾ ਜ਼ਿਆਦਾ ਹਮਲਾ ਹੁੰਦਾ। ਮੌਸਮ ਮੌਸਮ ਖੁਸ਼ਕ ਹੋਵੇ, ਗਰਮ ਹੋਵੇ ਤਾਂ ਇਸ ਕੀੜੇ ਨੂੰ ਵੱਧ ਬਲ ਮਿਲਦਾ। ਇਸ ਕੀੜੇ ਦੀ ਪਛਾਣ ਕੀ ਹੈ? ਇਸ ਦੀਆਂ ਸੁੰਡੀਆਂ ਹਲਕੇ ਆਕਾਸ਼ੀ ਰੰਗ ਦੀਆਂ ਜਾਂ ਭੂਰੇ ਰੰਗ ਦੀਆਂ ਹੁੰਦੀਆਂ, ਜਿਸ ਦੇ ਸਰੀਰ ਤੇ ਲੰਮੇ ਰੁੱਖ ਕਾਲੀਆਂ ਧਾਰੀਆਂ ਹੁੰਦੀਆਂ।
ਇਸ ਦੇ ਪਤੰਗੇ ਜਾਂ ਤਿਤਲੀਆਂ ਘਸਮੈਲੇ ਰੰਗ ਦੀਆਂ ਹੁੰਦੀਆਂ ਤੇ ਕਈ ਵਾਰ ਦੋ ਰੰਗੀਆਂ ਵੀ ਹੁੰਦੀਆਂ। ਇਹ ਤਿਤਲੀਆਂ ਇੱਕ ਸਾਲ ਦੇ ਵਿੱਚ ਛੇ ਪੀੜ੍ਹੀਆਂ ਪੈਦਾ ਕਰਨ ਦੇ ਸਮਰੱਥ ਨੇ। ਹਰੇਕ ਪੀੜ੍ਹੀ ਆਪਣਾ ਜਨਮ ਸਾਈਕਲ ਪੰਜਾਹ ਤੋਂ ਸੱਤਰ ਦਿਨਾਂ ਦੇ ਵਿੱਚ ਵਿੱਚ ਮੁਕੰਮਲ ਕਰ ਲੈਂਦੀ ਆ। ਇਸ ਦੀ ਮਾਦਾ ਇੱਕ ਵਾਰ 'ਚ ਤਿੰਨ ਸੌ ਤੋਂ ਚਾਰ ਸੌ ਆਂਡੇ ਦਿੰਦੀ ਆ ਤੇ ਜਿਸ ਵਿੱਚੋਂ ਚਾਰ ਤੋਂ ਪੰਜ ਦਿਨਾਂ ਦੇ ਬਾਅਦ ਲਾਰਵੇ ਜਾਂ ਸੁੰਡੀਆਂ ਨਿਕਲ ਆਉਂਦੀਆਂ। ਇਸ ਨੂੰ ਅਰਲੀ ਸ਼ੂਟ ਬੋਰਰ ਜਾਂ ਅਗੇਤੀ ਫੋਟ ਦਾ ਗੜੂਆ ਕਹਿੰਦੇ ਆ। ਇਹਨਾਂ ਸੁੰਡੀਆਂ ਦੀ ਉਮਰ ਬਾਈ ਤੋਂ ਚੁਤਾਲੀ ਦਿਨ ਦੇ ਵਿਚਕਾਰ ਹੁੰਦੀ ਹੈ ਮੌਸਮ ਦੇ ਅਨੁਸਾਰ। ਇਹ ਸੁੰਡੀਆਂ ਖੇਤ ਦੇ ਵਿੱਚ ਧੋੜੀਆਂ 'ਚ ਹਮਲਾ ਕਰਦੀਆਂ, ਕਿਉਂਕਿ ਜ਼ਿਆਦਾ ਆਂਡੇ ਇੱਕ ਹੀ ਪੱਤੇ ਤੇ ਦਿੱਤੇ ਹੁੰਦੇ ਆ ਤੇ ਉੱਥੋਂ ਫਿਰ ਇਹ ਆਪਣੀ ਉਪਜੀਵਕਾ ਵਾਸਤੇ ਆਸੇ-ਪਾਸੇ ਨੇੜਲਿਆਂ ਬੂਟਿਆਂ ਤੇ ਫੈਲਦੀਆਂ ਨੇ ਤੇ ਹਰੇਕ ਸੁੰਡੀ ਵੱਖਰੇ ਵੱਖਰੇ ਬੂਟੇ 'ਚ ਜਾ ਕੇ ਵੱਖਰਾ ਵੱਖਰਾ ਨੁਕਸਾਨ ਕਰਦੀ ਆ, ਜਿਹਦੇ ਨਤੀਜੇ ਵਜੋਂ ਜਦੋਂ ਇਹ ਗੋਭ ਖਾ ਜਾਂਦੀ ਆ ਤੇ ਬੂਟੇ ਦੇ ਵਿਚਕਾਰਲਾ ਪੱਤਾ, ਜਿਹਨੂੰ ਗੋਭ ਕਹਿੰਦੇ ਆ ਅਸੀਂ, ਕਰੂੰਬਲ ਕਹਿੰਦੇ ਆ, ਉਹ ਸੁੱਕ ਜਾਂਦੀ ਆ। ਜਦੋਂ ਕਰੂੰਬਲ ਕੁੰਬਲਾਈ ਹੋਵੇ, ਉਸ ਵੇਲੇ ਤੁਸੀਂ ਕਰੂੰਬਲ ਨੂੰ ਖਿੱਚੋ, ਬੜੀ ਆਸਾਨੀ ਨਾਲ ਬਾਹਰ ਨਿਕਲ ਆਉਂਦੀ ਆ। ਤੇ ਇਹ ਸੁੰਡੀ ਇੱਕ ਕਰੂੰਬਲ ਨੂੰ ਖਾ ਕੇ, ਉਹਦਾ ਗਰੋਇੰਗ ਪੁਆਇੰਟ ਖਾ ਕੇ ਦੋ ਤੋਂ ਚਾਰ ਦਿਨ ਉੱਥੇ ਹੀ ਆਰਾਮ ਕਰਦੀ ਆ ਤੇ ਫਿਰ ਬੂਟੇ ਦੀ ਜੜ੍ਹ ਵਾਲੇ ਪਾਸੇ ਨੂੰ ਜਾ ਕੇ ਹੇਠਾਂ ਜ਼ਮੀਨ ਦੇ ਵਿੱਚ ਇੱਕ ਛੇਕ ਮਾਰ ਕੇ ਬਾਹਰ ਨਿਕਲਦੀ ਆ ਤੇ ਜ਼ਮੀਨ ਦੇ ਵਿੱਚੋਂ ਦੀ ਸੁਰੰਗ ਬਣਾ ਕੇ ਦੂਜੇ ਬੂਟੇ ਤੱਕ ਪਹੁੰਚਦੀ ਆ। ਜਿਸ ਬੂਟੇ 'ਤੇ ਹੋਊਗੀ, ਉਸ ਦੇ ਤਣੇ ਦੇ ਵਿੱਚ ਇੱਕ ਹੀ ਛੇਕ ਹੋਊਗਾ ਤੇ ਜਿਸ ਦਾ ਨੁਕਸਾਨ ਕਰਕੇ ਬਾਹਰ ਨਿਕਲ ਚੁੱਕੀ ਹੋਊਗੀ, ਉਹਦੇ ਜੜ੍ਹ ਵਾਲੇ ਪਾਸੇ ਨੂੰ ਤਣੇ ਤੇ ਦੋ ਛੇਕ ਹੋਣਗੇ। ਇਹ ਮੋਟੀ ਪਛਾਣ ਹੈ ਕਿ ਸੁੰਡੀ ਇਸ ਵੇਲੇ ਬੂਟੇ ਦੇ ਵਿੱਚ ਆ ਜਾਂ ਬਾਹਰ ਆ। ਜਿਸ ਬੂਟੇ ਨੂੰ ਇਹ ਖਾ ਗਈ, ਉਸ ਤੇ ਕਿਸੇ ਦਵਾਈ ਦਾ ਕੋਈ ਅਸਰ ਨਹੀਂ ਹੈ। ਦੂਸਰੇ ਬੂਟਿਆਂ ਨੂੰ ਨੁਕਸਾਨ ਕਰਨ ਲਈ ਇਸਨੇ ਇੱਕ ਬੂਟੇ ਚੋਂ ਨਿਕਲ ਕੇ ਦੂਜੇ 'ਚ ਜਾਣਾ ਵਾ। ਉਸ ਵੇਲੇ ਜ਼ਮੀਨ ਦੇ ਵਿੱਚ ਦਵਾਈ ਦੀ ਵਰਤੋਂ ਜੇ ਕੀਤੀ ਹੋਵੇਗੀ ਆਪਾਂ ਬਿਜਾਈ ਵੇਲੇ ਜਾਂ ਬਾਅਦ 'ਚ ਵੀ, ਤਾਂ ਉੱਥੋਂ ਦਵਾਈ ਇਹਦੇ ਸਰੀਰ ਨਾਲ ਚੰਬੜੇਗੀ ਤੇ ਇਹ ਸੁੰਡੀ ਜਿਹੜੀ ਹੈ ਮਰ ਜਾਵੇਗੀ। ਹੁਣ ਵੀਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੇ ਪਹਿਲੇ ਹਮਲੇ ਦੇ ਵਿੱਚ ਇਹਦਾ ਨੁਕਸਾਨ ਜਿਹੜਾ ਦੋ ਕੁ ਪਰਸੈਂਟ ਬੂਟਿਆਂ ਤੇ ਆਵੇ, ਸੌ ਚੋਂ ਦੋ ਬੂਟੇ ਪ੍ਰਭਾਵਿਤ ਹੋਏ ਹੋਣ, ਤਾਂ ਸਮਝ ਲਓ ਵੀ ਤੁਹਾਡੇ ਖੇਤ ਦਾ ਨੁਕਸਾਨ ਬਹੁਤਾ ਨਹੀਂ ਹੈ। ਉਹ ਤੋਂ ਵੱਧ ਨੁਕਸਾਨ ਉਸ ਚੀਜ਼ ਨਾਲ ਹੋਵੇਗਾ ਜੇ ਤੁਸੀਂ ਦਵਾਈ ਪਾ ਦਿੰਦੇ ਹੋ, ਕਿਉਂਕਿ ਦਵਾਈ ਮਹਿੰਗੀ ਪਵੇਗੀ, ਸਪਰੇਅ ਪਵੇਗੀ। ਇਸ ਕੀੜੇ ਦੇ ਨੁਕਸਾਨ ਨਾਲ ਜਿਹੜਾ ਬੂਟਿਆਂ ਦਾ ਨੁਕਸਾਨ ਹੋਇਆ ਉਹ ਘੱਟ ਹੋਵੇਗਾ ਤੇ ਜਿਹੜੀ ਦਵਾਈ ਉਹ ਮਹਿੰਗੀ ਪਵੇਗੀ। ਇਸ ਟੈਕਨੀਕ ਨੂੰ ਕਹਿੰਦੇ ਆ ਇਕਨੋਮਿਕ ਥ੍ਰੈਸ਼ਹੋਲਡ। ਇਹਨੂੰ ਮੁੱਖ ਰੱਖ ਕੇ ਆਪਾਂ ਸਪਰੇਅ ਕਰਨੀ ਆ ਵੀ ਕੀੜਾ ਨੁਕਸਾਨ ਕਿੰਨਾ ਕਰ ਰਿਹਾ। ਮੰਨ ਲਓ ਸਾਰੇ ਖੇਤ 'ਚ ਸਾਡੇ ਪੰਜਾਹ ਕੁ ਬੂਟਿਆਂ ਦਾ ਨੁਕਸਾਨ ਕੀਤਾ ਤੇ ਦਵਾਈ ਅਸੀਂ ਦੋ ਹਜ਼ਾਰ ਰੁਪਏ ਦੀ ਪਾ ਲਈ, ਤੇ ਫਿਰ ਦਵਾਈ ਦਾ ਖਰਚਾ ਵੱਧ ਗਿਆ, ਜਿਹੜਾ ਕੀੜੇ ਨੇ ਨੁਕਸਾਨ ਕੀਤਾ ਸੀ ਉਹ ਘੱਟ ਹੋਣਾ ਸੀ। ਜੇ ਦਵਾਈ ਪਾਉਣ ਦੀ ਲੋੜ ਪਵੇ ਤਾਂ ਬਿਜਾਈ ਵੇਲੇ ਦੋ ਲੀਟਰ ਕਲੋਰੋਪੈਰੀਫਾਸ ਦਵਾਈ ਸਿਆੜਾਂ ਦੇ ਵਿੱਚ ਬਰੋਟੇ ਰੱਖ ਕੇ ਉਦੋਂ ਹੀ ਪਾ ਦਿਓ। ਉਹਦਾ ਅਸਰ ਮਹੀਨਾ ਡੇਢ ਮਹੀਨਾ ਰਹਿੰਦਾ, ਜਦ ਤੱਕ ਫਿਰ ਅਰਲੀ ਸ਼ੂਟ ਬੋਰਰ ਦਾ ਨੁਕਸਾਨ ਨਹੀਂ ਹੋਵੇਗਾ। ਜਾਂ ਤੁਸੀਂ ਰੀਜੈਂਟ ਦਵਾਈ ਦਸ ਕਿਲੋ ਵਰਤ ਸਕਦੇ ਹੋ ਜਾਂ ਸੈਵੀਡੋਲ ਦਵਾਈ ਦਸ ਸੱਤ ਕਿਲੋ ਵਰਤ ਸਕਦੇ ਹੋ। ਇਸ ਸੁੰਡੀ 'ਚ ਮੈਂ ਇੱਕ ਮਹੱਤਵਪੂਰਨ ਗੱਲ ਦੱਸਣੀ ਆ, ਜਦੋਂ ਖੇਤ 'ਚ ਹਮਲਾ ਕਰ ਦੇਵੇ, ਗੰਨੇ ਪ੍ਰਭਾਵਿਤ ਕਰ ਦੇਵੇ, ਇਹਦੇ ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਸੁੰਡੀ ਹਮੇਸ਼ਾ ਗੋਭ ਦੇ ਵਿੱਚ ਵੜੀ ਹੁੰਦੀ ਆ, ਗੋਭ ਤੱਕ ਦਵਾਈ ਦਾ ਅਸਰ ਨਹੀਂ ਜਾਂਦਾ, ਇਸ ਕਰਕੇ ਉਹ ਮਰਦੀ ਨਹੀਂ। ਤੇ ਜਿਹੜੀ ਦਵਾਈ ਅਸੀਂ ਪੱਤਿਆਂ ਤੇ ਸਪਰੇਅ ਕਰਾਂਗੇ ਕਿਸੇ ਦੇ ਕਹਿਣ ਕਹਾਉਣ ਤੇ, ਉਹ ਫਜ਼ੂਲ ਜਾਵੇਗੀ, ਉਹਦਾ ਖਰਚਾ ਫਜ਼ੂਲ ਜਾਵੇਗਾ, ਉਹਦੀ ਮਿਹਨਤ ਫਜ਼ੂਲ ਜਾਵੇਗੀ, ਨੁਕਸਾਨ ਤਾਂ ਕੋਈ ਕੰਟਰੋਲ ਨਹੀਂ ਕਰੇਗੀ। ਤੇ ਖਾਸ ਤੌਰ ਤੇ ਕੋਰਾਜਨ ਵਰਗੀ ਮਹਿੰਗੀ ਦਵਾਈ ਇਸ ਕੀੜੇ ਵਾਸਤੇ ਵਰਤਣ ਦੀ ਕੋਈ ਲੋੜ ਨਹੀਂ ਹੈ, ਫਜ਼ੂਲ ਖਰਚੀ ਹੈ। ਕਲੋਰੋਪੈਰੀਫਾਸ ਜਾਂ ਕੋਈ ਹੋਰ ਦਵਾਈਆਂ ਜਿਹੜੀਆਂ ਮੈਂ ਦੱਸੀਆਂ ਨੇ ਉਹ ਸਸਤੀਆਂ ਪੈਂਦੀਆਂ, ਉਹਨਾਂ ਦੀ ਵਰਤੋਂ ਕਰੋ। ਕੁਝ ਇਹਦੇ ਸਸਤੇ ਤੇ ਸਧਾਰਨ ਉਪਾਅ ਹੋਰ ਵੀ ਹੈਗੇ ਆ। ਖੇਤ ਨੂੰ ਖੁਸ਼ਕ ਨਾ ਹੋਣ ਦਿਓ, ਪਾਣੀ ਲਾ ਕੇ ਰੱਖੋ। ਖੇਤ ਗਿੱਲਾ ਹੋਵੇਗਾ, ਜ਼ਮੀਨ ਗਿੱਲੀ ਹੋਵੇਗੀ, ਇਹ ਕੀੜਾ ਘੱਟ ਨੁਕਸਾਨ ਕਰੇਗਾ। ਜਾਂ ਜ਼ਮੀਨ ਖੁਸ਼ਕ ਹੋਵੇਗੀ ਤੇ ਇਹ ਨੁਕਸਾਨ ਵੱਧ ਕਰੇਗਾ, ਕਿਉਂਕਿ ਗਿੱਲੀ ਜ਼ਮੀਨ ਦੇ ਵਿੱਚ ਜਦੋਂ ਇਹ ਕੀੜਾ, ਇਹ ਸੁੰਡੀ ਇੱਕ ਬੂਟੇ ਚੋਂ ਨਿਕਲ ਕੇ ਦੂਜੇ 'ਚ ਜਾਂਦੀ ਆ ਤੇ ਉਹਦੀ ਰਫ਼ਤਾਰ ਬਹੁਤ ਘੱਟ ਜਾਂਦੀ ਆ ਤੇ ਉਹ ਰਸਤੇ ਵਿੱਚ ਲੰਮਾ ਪੈਂਡਾ ਪੈਣ ਕਰਕੇ ਭੁੱਖੀ ਮਰ ਜਾਂਦੀ ਆ ਤੇ ਉਹ ਅਗਾਂਹ ਦੂਜੇ ਬੂਟੇ ਦਾ ਨੁਕਸਾਨ ਨਹੀਂ ਕਰ ਸਕਦੀ। ਜੇ ਤੁਸੀਂ ਵੇਖਿਆ ਵੀ ਕੁਝ ਕਰੂੰਬਲਾਂ ਅਜੇ ਕੁਮਲਾਈਆਂ ਹੋਈਆਂ, ਉਹ ਕਰੂੰਬਲਾਂ ਨੂੰ ਖਿੱਚ ਲਵੋ ਤੇ ਉਹਦੇ ਵਿੱਚ ਸਲਾਈ ਲੈ ਕੇ ਜਾਂ ਕੋਈ ਲੋਹੇ ਦੀ ਤਾਰ ਲੈ ਕੇ ਉਹ ਮਾਰ ਦਿਓ, ਸੁੰਡੀ ਵਿੱਚ ਹੀ ਮਰ ਜਾਏਗੀ, ਬਾਹਰ ਨਿਕਲੇਗੀ ਨਹੀਂ, ਦੂਜੇ ਬੂਟੇ ਦਾ ਨੁਕਸਾਨ ਨਹੀਂ ਕਰ ਸਕੇਗੀ। ਇਹ ਬੜਾ ਸੌਖਾ ਜਿਹਾ ਤਰੀਕਾ। ਜੇ ਖੇਤ 'ਚ ਸੌ ਦੋ ਸੌ ਬੂਟੇ ਆ ਤੇ ਸੌ ਦੋ ਸੌ ਕਰੂੰਬਲ ਖਿੱਚੋ, ਉਹਦੇ ਵਿੱਚ ਸਲਾਈ ਮਾਰਦਿਆਂ ਕਿੰਨਾ ਕੁ ਚਿਰ ਲੱਗਦਾ। ਦੂਸਰੀ ਗੱਲ ਹੈ, ਜੇ ਖੇਤ ਦੇ ਵਿੱਚ ਤੁਸੀਂ ਟਰੈਸ਼ ਮਲਚਿੰਗ ਕਰ ਦਿਓਗੇ ਤਾਂ ਵੀ ਇਸ ਕੀੜੇ ਦਾ ਹਮਲਾ ਬਹੁਤ ਘੱਟ ਹੁੰਦਾ ਵਾ। ਬਰਸਾਤਾਂ ਸ਼ੁਰੂ ਹੋ ਜਾਣਗੀਆਂ ਤੇ ਇਸ ਕੀੜੇ ਦਾ ਹਮਲਾ ਖੁਦ ਬਖੁਦ ਘਟ ਜਾਵੇਗਾ। ਹੁਣ ਗੱਲ ਕਰਦੇ ਹਾਂ ਆਗ ਦੇ ਗੜੂਏ ਦੀ, ਜਿਹਨੂੰ ਟੌਪ ਬੋਰਰ ਵੀ ਕਿਹਾ ਜਾਂਦਾ ਹੈ। ਇਹ ਕਮਾਦ ਦੀ ਨੁਕਸਾਨ ਕਰਨ ਵਾਲੀ ਦੂਜੀ ਖਤਰਨਾਕ ਸੁੰਡੀ ਆ। ਇਸ ਨਾਲ ਗਰੋਇੰਗ ਪੁਆਇੰਟ ਨੂੰ ਇਹ ਸੁੰਡੀ ਖਾ ਜਾਂਦੀ ਆ ਤੇ ਆਗ ਦਾ ਵਧਣ ਵਾਲਾ ਹਿੱਸਾ ਜਿਹੜਾ ਵਾ ਉਹ ਖਤਮ ਹੋ ਜਾਂਦਾ, ਕਮਾਦ ਦਾ ਵਾਧਾ ਰੁਕ ਜਾਂਦਾ, ਕਮਾਦ ਛਾਂਗਾ ਪੈ ਜਾਂਦਾ। ਤੇ ਇਹ ਕੀੜਾ ਉਂਝ ਮੈਂ ਦੱਸ ਦਿਆਂ ਕਿ ਸਾਰੀਆਂ ਕਮਾਦ ਦੀਆਂ ਕਿਸਮਾਂ ਤੇ ਅਸਰ ਨਹੀਂ ਕਰਦਾ।
ਬਹੁਤ ਸਾਰੀਆਂ ਕਿਸਮਾਂ ਇਹ ਤੋਂ ਰਜਿਸਟੈਂਟ ਨੇ, ਉਹਨਾਂ ਨੂੰ ਕਿਸੇ ਕਿਸਮ ਦੀ ਦਵਾਈ ਪਾਉਣ ਦੀ ਲੋੜ ਨਹੀਂ ਹੈ, ਉਹ ਫਜ਼ੂਲ ਖਰਚੀ ਹੈ। ਜਿਹੜੀਆਂ ਕਿਸਮਾਂ ਇਹਦੀ ਇਹਦੇ ਪ੍ਰਤੀ ਸੈਂਸਿਟਿਵ ਨੇ, ਜਿਹੜੀਆਂ ਇਹਨੂੰ ਹੱਲਾਸ਼ੇਰੀ ਦਿੰਦੀਆਂ ਨੇ, ਨਾਜ਼ੁਕ ਨੇ, ਉਹਨਾਂ ਤੇ ਹੀ ਅਸਰ ਕਰਦਾ ਵਾ। ਸੋ ਜਿਹੜੀਆਂ ਕਿਸਮਾਂ ਰਜਿਸਟੈਂਟ ਨਹੀਂ ਹਨ, ਉਹਨਾਂ ਤੇ ਇਸ ਦਾ ਖਿਆਲ ਰੱਖਣ ਦੀ ਲੋੜ ਹੈ, ਉਹਨਾਂ ਤੇ ਇਹਦੀ ਪ੍ਰੀਕਾਸ਼ਨ ਰੱਖਣ ਦੀ ਲੋੜ ਹੈ। ਇਹ ਜਿਹੜਾ ਲਾਰਵਾ ਜਾਂ ਬੋਰਰ ਹੈ ਜਾਂ ਸੁੰਡੀ ਹੈ, ਇਹ ਇੱਕ ਸਾਲ ਦੇ ਵਿੱਚ ਪੰਜ ਪੀੜ੍ਹੀਆਂ ਪੈਦਾ ਕਰਦਾ ਵਾ। ਸਭ ਤੋਂ ਵੱਧ ਨੁਕਸਾਨ ਜੂਨ ਦੇ ਅਖੀਰ 'ਚ ਤੇ ਜੁਲਾਈ ਦੇ ਸ਼ੁਰੂ 'ਚ ਆਈ ਹੋਈ ਪੀੜ੍ਹੀ ਕਰਦੀ ਆ, ਜਿਹਨੂੰ ਸਾਇੰਸਦਾਨਾਂ ਨੇ ਚੌਥੀ ਪੀੜ੍ਹੀ ਦਾ ਨਾਂ ਦਿੱਤਾ ਹੈ। ਇਸ ਦੀਆਂ ਸੁੰਡੀਆਂ ਚਿੱਟੇ ਰੰਗ ਦੀਆਂ ਹੁੰਦੀਆਂ, ਕਰੀਮੀ ਜਿਹੇ ਰੰਗ ਦੀਆਂ, ਤੇ ਸਰੀਰ ਬੜੇ ਪੋਲੇ ਪੋਲੇ ਉਹਨਾਂ ਦੇ। ਜਿਹੜੇ ਇਹਦੇ ਪਤੰਗੇ ਨੇ ਬਿਲਕੁਲ ਚਿੱਟੇ ਰੰਗ ਦੇ ਆ ਤੇ ਗੂੜ੍ਹੀਆਂ ਕਾਲੀਆਂ ਅੱਖਾਂ ਨੇ ਉਹਨਾਂ ਦੀਆਂ। ਇਸ ਦੀ ਇੱਕ ਪੀੜ੍ਹੀ ਦਾ ਜੀਵਨ ਚੱਕਰ ਜਿਹੜਾ ਚਾਲੀ ਤੋਂ ਸੱਠ ਦਿਨਾਂ ਦੇ ਵਿੱਚ ਵਿੱਚ ਪੂਰਾ ਹੁੰਦਾ। ਇਸ ਦੀ ਮਾਦਾ ਇੱਕ ਵਾਰੀ 'ਚ ਢਾਈ ਸੌ ਤੋਂ ਤਿੰਨ ਸੌ ਆਂਡੇ ਦਿੰਦੀ ਆ, ਪਰ ਇਹ ਏਡੀ ਸਿਆਣੀ ਆ ਵੀ ਇਹ ਸਾਰੇ ਆਂਡੇ ਇੱਕ ਜਗ੍ਹਾ ਤੇ ਨਹੀਂ ਦਿੰਦੀ। ਪੰਜੀ ਤੋਂ ਲੈ ਕੇ ਸੱਤਰ ਆਂਡਿਆਂ ਦੀ ਗਿਣਤੀ ਦੇ ਵਿੱਚ ਵਿੱਚ ਇਹ ਵੱਖ-ਵੱਖ ਜਗ੍ਹਾ ਤੇ ਕਲਸਟਰ ਬਣਾ ਕੇ ਆਂਡੇ ਦਿੰਦੀ ਆ, ਤਾਂ ਕਿ ਇਹਦੇ ਸਾਰੇ ਆਂਡੇ ਇਕੱਠੇ ਨੁਕਸਾਨ ਨਾ ਹੋ ਜਾਣ, ਤਾਂ ਜੋ ਇਹਨਾਂ ਆਂਡਿਆਂ 'ਚੋਂ ਨਿਕਲਣ ਵਾਲੀਆਂ ਸੁੰਡੀਆਂ ਨੂੰ ਇੱਕੋ ਜਗ੍ਹਾ ਰਹਿ ਕੇ ਭੁੱਖੀਆਂ ਨਾ ਮਰ ਜਾਣ, ਵੱਖ-ਵੱਖ ਬੂਟਿਆਂ ਤੇ ਉਹਨੂੰ ਨੇੜੇ ਜਾ ਕੇ ਭੋਜਨ ਮਿਲ ਜਾਵੇ। ਇਹ ਆਪਣੇ ਆਂਡਿਆਂ ਨੂੰ ਭੂਰੇ ਰੰਗ ਦੇ ਵਾਲਾਂ ਨਾਲ ਢੱਕ ਦਿੰਦੀ ਆ ਤਾਂ ਕਿ ਇਹਦੇ ਦੁਸ਼ਮਣ ਇਹਨੂੰ ਨੁਕਸਾਨ ਨਾ ਕਰ ਸਕਣ। ਹੁਣ ਇਹ ਸੁੰਡੀਆਂ ਜਦੋਂ ਨਿਕਲਦੀਆਂ ਨੇ ਆਂਡਿਆਂ ਦੇ ਵਿੱਚੋਂ, ਤਾਂ ਇਹ ਆਪਣੇ ਸਰੀਰ ਚੋਂ ਤਾਰਾਂ ਛੱਡ ਕੇ ਹਵਾ ਦੀ ਮਦਦ ਨਾਲ ਨੇੜਲੇ ਬੂਟਿਆਂ ਤੇ ਜਾ ਪਹੁੰਚਦੀਆਂ ਤੇ ਉੱਥੋਂ ਪੱਤੇ ਦੀ ਮਿਡਰਿਬ ਜਿਹਨੂੰ ਕਹਿੰਦੇ ਆ, ਪੱਤੇ ਦੀ ਮੇਨ ਨਾੜੀ ਆ, ਉਹਦੇ ਵਿੱਚ ਐਂਟਰ ਹੋ ਕੇ ਸੁਰੰਗ ਬਣਾ ਕੇ ਗੰਨੇ ਦੇ ਗਰੋਇੰਗ ਪੁਆਇੰਟ ਤੱਕ ਪਹੁੰਚਦੀ ਆ, ਜਿੱਥੋਂ ਗੰਨੇ ਦਾ ਵਾਧਾ ਹੁੰਦਾ ਵਾ ਉਸ ਪੁਆਇੰਟ ਤੇ ਪਹੁੰਚਦੀ ਆ ਤੇ ਉਹਨੂੰ ਖਾਂਦੀ ਆ। ਜਦੋਂ ਖਾ ਲੈਂਦੀ ਆ ਤੇ ਫਿਰ ਉਹਦਾ ਵਾਧਾ ਬੂਟੇ ਦਾ ਰੁਕ ਜਾਂਦਾ। ਜੇ ਕਿਸੇ ਤਰੀਕੇ ਕਰਕੇ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਇਹਦੀਆਂ ਸੁੰਡੀਆਂ ਆਂਡਿਆਂ ਚੋਂ ਨਿਕਲਣ ਤੋਂ ਬਾਅਦ ਗਰੋਇੰਗ ਪੁਆਇੰਟ ਤੱਕ ਨਹੀਂ ਪਹੁੰਚ ਸਕਦੀਆਂ, ਮਿਡਰਿਬ ਦੇ ਵਿੱਚ ਮਰ ਜਾਂਦੀਆਂ ਨੇ, ਤੇ ਫੇਰ ਬੂਟੇ ਦਾ ਨੁਕਸਾਨ ਬਚ ਜਾਂਦਾ। ਉੱਥੇ ਇੱਕ ਨਿਸ਼ਾਨੀ ਸਾਹਮਣੇ ਆਵੇਗੀ ਕਿ ਮਿਡਰਿਬ ਦੇ ਵਿੱਚ ਲਾਲ ਰੰਗ ਦੀ ਸੁਰੰਗ ਬਣੀ ਹੋਊਗੀ ਤੇ ਰਸਤੇ 'ਚ ਪੂਰੀ ਗਰੋਇੰਗ ਪੁਆਇੰਟ ਤੱਕ ਨਹੀਂ ਪਹੁੰਚੀ ਹੋਊਗੀ। ਇਹਦੀ ਨਿਸ਼ਾਨੀ ਹੈ ਕਿ ਕੀੜਾ ਜਿਹੜਾ ਵਾ ਉਹ ਰਸਤੇ 'ਚ ਮਰ ਗਿਆ। ਜਦੋਂ ਇਸ ਨੇ ਗੋਭ ਖਾ ਲਈ, ਗੋਭ ਖਾਣ ਤੋਂ ਬਾਅਦ ਇਹ ਦੂਸਰੇ ਬੂਟੇ 'ਚ ਨਹੀਂ ਜਾਂਦੀ। ਇਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਹੀ ਬੂਟੇ ਦਾ ਨੁਕਸਾਨ ਕਰਨਾ ਹੁੰਦਾ, ਉਹਦਾ ਗਰੋਇੰਗ ਪੁਆਇੰਟ ਖਾ ਕੇ ਉੱਥੇ ਹੀ ਇਹ ਆਰਾਮ ਕਰਦੀ ਆ, ਉੱਥੇ ਹੀ ਇਹ ਪਿਊਪੇ ਦਾ ਸ਼ਕਲ ਧਾਰਨ ਕਰਦੀ ਆ, ਉੱਥੇ ਹੀ ਇਹ ਪਤੰਗਾ ਬਣਨ ਦੀ ਸ਼ਕਲ ਧਾਰਨ ਕਰਦੀ ਆ, ਤੇ ਫਿਰ ਜਿਹੜਾ ਛੇਕ ਰੱਖਿਆ ਹੁੰਦਾ ਗੰਨੇ 'ਚ ਉਹਦੇ ਰਾਹੀਂ ਬਾਹਰ ਨਿਕਲ ਕੇ ਇਹਦੇ ਨਰ ਤੇ ਮਾਦਾ ਮੇਟਿੰਗ ਕਰਦੇ ਆ ਤੇ ਅਗਲੀ ਪੀੜ੍ਹੀ ਪੈਦਾ ਕਰਦੇ ਆ।
ਲੇਕਿਨ ਇਹ ਸਾਰੀ ਗੱਲ ਦੇ ਵਿੱਚ ਇੱਕ ਮੈਂ ਪਿਛੋਕੜ ਗੱਲ ਆਪ ਨੂੰ ਦੱਸਣੀ ਚਾਹੁੰਦਾ। ਜੇ ਤੀਜੀ ਪੀੜ੍ਹੀ ਜਿਹੜੀ ਆ, ਉਹ 'ਚ ਪੰਜ ਚਾਰ ਤੋਂ ਪੰਜ ਪ੍ਰਤੀਸ਼ਤ ਹਮਲਾ ਹੋਇਆ ਹੋਊਗਾ ਖੇਤ ਦੇ ਵਿੱਚ, ਤਾਂ ਚੌਥੀ ਪੀੜ੍ਹੀ ਜਾ ਕੇ ਖੇਤ ਨੂੰ ਖਤਰਨਾਕ ਨੁਕਸਾਨ ਕਰੇਗੀ, ਤਾਂ ਉਹ 'ਤੇ ਦਵਾਈਆਂ ਪਾਉਣ ਦੀ ਜ਼ਰੂਰਤ ਪਏਗੀ। ਜੇ ਤੀਜੀ ਪੀੜ੍ਹੀ ਦੀ ਗਿਣਤੀ ਤਿੰਨ ਪਰਸੈਂਟ ਤੋਂ ਘੱਟ ਆ ਤੇ ਇਕਨੋਮਿਕ ਥ੍ਰੈਡ ਥ੍ਰੈਸ਼ਹੋਲਡ ਨਿਯਮ ਦੇ ਅਨੁਸਾਰ ਉਹਦੇ ਤੇ ਦਵਾਈ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਕੀੜੇ ਦਾ ਨੁਕਸਾਨ ਘੱਟ ਹੋਵੇਗਾ, ਦਵਾਈ ਦਾ ਖਰਚਾ ਵੱਧ ਹੋਵੇਗਾ। ਹੁਣ ਮੈਂ ਆਪ ਜੀ ਨੇ ਦੱਸਣਾ ਵੀ ਜਿਹੜੀਆਂ ਸੁੰਡੀਆਂ ਨੇ, ਇਹ ਆਂਡਿਆਂ ਦੇ ਵਿੱਚੋਂ ਸੱਤ ਤੋਂ ਨੌਂ ਦਿਨ ਦੇ ਵਿੱਚ ਵਿੱਚ ਹੈਚਿੰਗ ਕਰਕੇ ਨਿਕਲ ਆਉਂਦੀਆਂ ਤੇ ਬੂਟਿਆਂ ਵਿੱਚ ਪਹੁੰਚਣ ਲਈ ਗਰੋਇੰਗ ਪੁਆਇੰਟ ਤੱਕ ਆਪ ਜੀ ਨੂੰ ਪਹਿਲਾਂ ਦੱਸਿਆ ਵੀ ਅਠਤਾਲੀ ਘੰਟੇ ਦਾ ਸਮਾਂ ਇਹਨੂੰ ਚਾਹੀਦਾ। ਜੇ ਉਦੋਂ ਤੱਕ ਨਹੀਂ ਪਹੁੰਚੇਗੀ ਤੇ ਰਸਤੇ ਵਿੱਚ ਮਰ ਜਾਵੇਗੀ। ਜਿਹੜੀ ਚੌਥੀ ਪੀੜ੍ਹੀ ਹੈ, ਜਿਹਨੇ ਜ਼ਿਆਦਾ ਨੁਕਸਾਨ ਕਰਨਾ, ਇਹ ਤੀਹ ਜੂਨ ਤੋਂ ਲੈ ਕੇ ਦਸ ਜੁਲਾਈ ਦੇ ਵਿੱਚ ਵਿੱਚ ਆਉਂਦੀ ਆ। ਜੇ ਤੇ ਮੌਸਮ ਖੁਸ਼ਕ ਆ, ਗਰਮ ਆ, ਤੇ ਇਹ ਜੁਲਾਈ ਦੇ ਪਹਿਲੇ ਹਫਤੇ ਆਵੇਗੀ। ਜੇ ਮੌਸਮ ਦੇ ਵਿੱਚ ਨਮੀ ਆ, ਗਰਮੀ ਆ, ਤੇ ਫਿਰ ਇਹ ਤੀਹ ਵੀਹ ਜੂਨ ਤੋਂ ਵੀ ਸ਼ੁਰੂ ਹੋ ਸਕਦੀ ਆ। ਇਸ ਕਰਕੇ ਇਹਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਹੁਣ ਇਹਦੀਆਂ ਨਿਸ਼ਾਨੀਆਂ ਕੀ ਨੇ? ਕਿਉਂਕਿ ਗੋਭ ਇਹਦੇ ਵਿੱਚ ਵੀ ਸੁੱਕਦੀ ਆ, ਗੋਭ ਅਰਲੀ ਸ਼ੂਟ ਬੋਰਰ ਦੇ ਵਿੱਚ ਵੀ ਸੁੱਕਦੀ ਸੀ। ਹੁਣ ਇਹ 'ਚ ਗੰਨੇ ਦੀ ਗੋਭ ਤਾਂ ਸੁੱਕਦੀ ਆ, ਪਰ ਉਹ ਨਿਰੀ ਸੁੱਕੇ ਹੋਏ ਵਾਂਗੂ ਨਹੀਂ ਦਿਖਦੀ, ਉਹ ਸੜੇ ਹੋਏ ਵਾਂਗੂ ਦਿਖਦੀ ਆ। ਤੇ ਜਿਹੜੇ ਗੋਭ ਵਾਲਾ ਪੱਤਾ ਸੜਿਆ ਹੋਇਆ ਦਿਖਦਾ ਵਾ, ਉਹਦੇ ਤੇ ਗੋਲੀ ਵਰਗੇ ਗੋਲ ਨਿਸ਼ਾਨ ਹੋਣਗੇ ਤੇ ਉਹ ਨਿਸ਼ਾਨ ਵੀ ਇੱਕ ਸਿਮੈਟਰੀਕਲ ਸਿਸਟਮ 'ਚ ਹੋਣਗੇ, ਇੱਕ ਲਾਈਨ ਦੇ ਵਿੱਚ ਹੋਣਗੇ। ਤੇ ਇਹ ਜਿਹੜੀ ਗੋਭ ਸੁੱਕੀ ਹੋਈ ਹੈ, ਜੇ ਤੁਸੀਂ ਉਹਨੂੰ ਖਿੱਚਣ ਦੀ ਕੋਸ਼ਿਸ਼ ਕਰੋਗੇ ਤੇ ਆਸਾਨੀ ਨਾਲ ਨਹੀਂ ਖਿੱਚੀ ਜਾਊਗੀ, ਜਦੋਂ ਕਿ ਅਰਲੀ ਸ਼ੂਟ ਬੋਰਰ ਦੀ ਖਿੱਚੀ ਜਾ ਸਕਦੀ ਸੀਗੀ। ਜੇ ਤੁਸੀਂ ਇਹਦਾ ਉੱਪਰਲਾ ਹਿੱਸਾ ਤੋੜ ਕੇ ਵੇਖੋਗੇ, ਜਿੱਥੇ ਗੋਭ ਹੁੰਦੀ ਆ, ਜਿੱਥੇ ਸੈਂਟਰ ਪੁਆਇੰਟ ਹੈ, ਗਰੋਇੰਗ ਪੁਆਇੰਟ ਆ, ਤੇ ਉੱਥੇ ਚਿੱਟੇ ਰੰਗ ਦੀ ਸੁੰਡੀ ਜਿਹੜੀ ਆਰਾਮ ਨਾਲ ਬੈਠੀ ਹੋਏਗੀ ਤੇ ਉਸ ਜਿਹੜੀ ਸੁੰਡੀ ਆ, ਉਸ ਨੇ ਸਾਰਾ ਜੀਵਨ ਕਾਲ ਉੱਥੇ ਮੁਕੰਮਲ ਕਰਨਾ ਤੇ ਇਸ ਬੂਟੇ ਦੇ ਛਾਂਗਿਆਂ ਪੈ ਜਾਣਾ। ਜਦੋਂ ਗਰੋਇੰਗ ਪੁਆਇੰਟ ਖਾ ਲਿਆ, ਉਸ ਤੋਂ ਬਾਅਦ ਚਾਹੇ ਕੋਈ ਦਵਾਈ ਵਰਤੋ, ਇੱਥੇ ਕੋਈ ਅਸਰ ਨਹੀਂ ਹੋਊਗਾ। ਹੁਣ ਤੁਸੀਂ ਪੁੱਛੋਗੇ, ਜਾਣਨਾ ਚਾਹੁੰਦੇ ਹੋਵੋਗੇ ਵੀ ਇਹਦਾ ਇਲਾਜ ਕੀ ਆ। ਜੇ ਤੇ ਮਈ ਮਹੀਨੇ 'ਚ ਜਿਹੜੀ ਤੀਜੀ ਪੀੜ੍ਹੀ ਆਈ ਸੀ, ਉਹਦਾ ਹਮਲਾ ਹੋਇਆ ਚਾਰ ਤੋਂ ਲੈ ਕੇ ਪੰਜ ਪ੍ਰਤੀਸ਼ਤ ਬੂਟਿਆਂ ਤੇ, ਫੇਰ ਤਾਂ ਪੱਕੀ ਗੱਲ ਹੈ ਵੀ ਚੌਥੀ ਪੀੜ੍ਹੀ ਨੇ ਨੁਕਸਾਨ ਕਰਨਾ ਤੇ ਇਹਦੇ ਵਾਸਤੇ ਦਵਾਈ ਪਾਉਣ ਦੀ ਜ਼ਰੂਰਤ ਆ। ਫੇਰ ਤੁਸੀਂ ਵੀਹ ਜੂਨ ਤੋਂ ਲੈ ਕੇ ਦਸ ਜੁਲਾਈ ਦੇ ਵਿੱਚ ਵਿੱਚ ਇਹਦੇ ਤੇ ਬਾਰਾਂ ਕਿਲੋ ਕਾਰਬੋਫਰਾਨ ਪਾ ਸਕਦੇ ਹੋ ਪ੍ਰਤੀ ਏਕੜ, ਬਾਰਾਂ ਕਿਲੋ ਫੋਰਟ ਪਾ ਸਕਦੇ ਹੋ, ਦਸ ਕਿਲੋ ਫਰਟੇਰਾ ਪਾ ਸਕਦੇ ਹੋ ਜਾਂ ਕੋਰਾਜਨ ਦਵਾਈ ਦੀ ਸਪਰੇਅ ਕਰ ਸਕਦੇ ਹੋ। ਜਿਹੜੀਆਂ ਦਾਣੇਦਾਰ ਦਵਾਈਆਂ ਨੇ, ਜ਼ਮੀਨ 'ਚ ਪਾਉਣੀਆਂ ਨੇ, ਪਾਉਣ ਤੋਂ ਬਾਅਦ ਪਾਣੀ ਲਾਉਣਾ।
ਤਾਂ ਜੋ ਇਹ ਘੁਲ ਕੇ ਬੂਟੇ ਦੇ ਵਿੱਚ ਚੜ੍ਹ ਜਾਣ। ਇਹ ਚਾਰੇ ਦਵਾਈਆਂ ਸਿਸਟੈਮਿਕ ਨੇ, ਜੋ ਬੂਟੇ ਦੇ ਸਿਸਟਮ ਦੇ ਵਿੱਚ ਵੜ ਜਾਂਦੀਆਂ ਨੇ ਤੇ ਜਿੱਥੇ ਵੀ ਕੀੜਾ ਹੋਏਗਾ ਉਹਦਾ ਨੁਕਸਾਨ ਕਰੇਗੀ। ਜੇ ਤੀਜੀ ਪੀੜ੍ਹੀ ਦਾ ਹਮਲਾ ਤਿੰਨ ਪ੍ਰਤੀਸ਼ਤ ਤੋਂ ਘੱਟ ਆ ਤਾਂ ਕੋਈ ਦਵਾਈ ਨਹੀਂ ਪਾਉਣੀ, ਕੋਈ ਸਪਰੇਅ ਨਹੀਂ ਕਰਨੀ, ਕਿਉਂਕਿ ਉਹਦੇ ਨਾਲ ਕਿਸਾਨ ਦਾ ਓਨਾ ਨੁਕਸਾਨ ਨਹੀਂ ਹੋਵੇਗਾ ਜਿੰਨੀ ਕੀਮਤੀ ਦਵਾਈ ਪੈਣੀ ਹੈ। ਇਹ ਤੋਂ ਇਲਾਵਾ ਬਾਇਓਲੋਜੀਕਲ ਕੰਟਰੋਲ ਵੀ ਹੈ। ਤੁਸੀਂ ਟ੍ਰਾਈਕੋਗ੍ਰਾਮਾ ਜੈਪੋਨੀਕਮ ਜਾਂ ਟ੍ਰਾਈਕੋਗ੍ਰਾਮਾ ਮਿਨੀਟਸ ਦੇ ਵੀਹ ਹਜ਼ਾਰ ਆਂਡਿਆਂ ਵਾਲੇ ਕਾਰਡ ਲੈ ਕੇ ਉਹ ਕਾਰਡ ਅਪ੍ਰੈਲ ਤੋਂ ਜੂਨ ਤੱਕ ਗੰਨੇ ਦੇ ਖੇਤਾਂ ਵਿੱਚ ਪੱਤਿਆਂ ਦੇ ਨਾਲ ਸਟਿਚ ਕਰ ਦਿਓ। ਉਹਦੇ ਵਿੱਚੋਂ ਜਿਹੜੀਆਂ ਸੁੰਡੀਆਂ ਨਿਕਲਣਗੀਆਂ, ਲਾਰਵੇ ਨਿਕਲਣਗੇ, ਉਹ ਟੌਪ ਬੋਰਰ ਦੇ ਆਂਡਿਆਂ ਨੂੰ ਵੀ ਖਾਣਗੇ, ਲਾਰਵੇ ਨੂੰ ਵੀ ਖਤਮ ਕਰਨਗੇ। ਸੋ ਇਸ ਤਰ੍ਹਾਂ ਸੁੰਡੀਆਂ ਫਸਲਾਂ ਦਾ ਨੁਕਸਾਨ ਨਹੀਂ ਕਰ ਸਕਣਗੀਆਂ। ਇੱਕ ਹੋਰ ਦੇਸੀ ਨੁਸਖਾ ਹੈ ਜੋ ਮੇਰਾ ਨਿੱਜੀ ਜ਼ਿੰਦਗੀ ਦਾ ਤਜਰਬਾ ਹੈ। ਜੇ ਕਿਸਾਨ ਬਹੁਤ ਵਿਜੀਲੈਂਟ ਹੋਵੇ ਤੇ ਵੀਹ ਜੂਨ ਤੋਂ ਦਸ ਜੁਲਾਈ ਦੇ ਵਿੱਚ ਵਿੱਚ ਧਿਆਨ ਰੱਖੇ ਕਿ ਇਹਨਾਂ ਦੇ ਮਾਦਾ ਨੇ ਆਂਡੇ ਕਦੋਂ ਦਿੱਤੇ ਨੇ ਪੱਤਿਆਂ ਦੇ ਉੱਤੇ, ਤੇ ਉਸੇ ਸਮੇਂ ਖੇਤ ਨੂੰ ਪਾਣੀ ਲਾ ਕੇ ਯੂਰੀਆ ਦੀ ਇੱਕ ਡੋਜ਼ ਦੇ ਦੇਵੇ, ਤਾਂ ਕੀ ਹੋਏਗਾ? ਬੂਟੇ ਦੇ ਪੱਤਿਆਂ ਦਾ ਵਾਧਾ ਸ਼ੁਰੂ ਹੋ ਜਾਏਗਾ, ਬੂਟੇ ਦੇ ਪੱਤੇ ਲੰਬੇ ਹੋ ਜਾਣਗੇ ਤੇ ਜਿਹੜੇ ਕੀੜੇ ਨੇ ਮਿਡਰਬ ਮਿਡਰਿਬ ਦੇ ਰਾਹੀਂ ਜਾ ਕੇ, ਨਾੜੀ ਰਾਹੀਂ ਜਾ ਕੇ ਗਰੋਇੰਗ ਪੁਆਇੰਟ ਤੱਕ ਪਹੁੰਚਣਾ ਸੀ ਅਠਤਾਲੀ ਘੰਟਿਆਂ 'ਚ, ਉਹਦਾ ਪੈਂਡਾ ਵੱਧ ਜਾਏਗਾ। ਉਹ ਪੈਂਡਾ ਪੂਰਾ ਨਹੀਂ ਕਰ ਸਕੇਗਾ, ਰਾਹ 'ਚ ਭੁੱਖਾ ਮਰ ਜਾਏਗਾ ਤੇ ਬੂਟੇ ਦਾ ਨੁਕਸਾਨ ਨਹੀਂ ਕਰ ਸਕੇਗਾ। ਪਰ ਇਹ ਉਹੀ ਲੋਕ ਕਰ ਸਕਣਗੇ ਜਿਹੜੇ ਬੜੇ ਚੇਤਨ ਹੋਣਗੇ, ਜਿਹੜੇ ਸਮਝਦੇ ਹੋਣਗੇ ਕਿ ਕਦੋਂ ਆਂਡੇ ਦਿੱਤੇ ਆ, ਤੇ ਉੱਥੋਂ ਕੈਲਕੂਲੇਟ ਕਰ ਲੈਣਗੇ ਵੀ ਇਹਨਾਂ ਨੂੰ ਸੱਤ ਤੋਂ ਨੌਂ ਦਿਨ ਦੇ ਵਿੱਚ ਵਿੱਚ ਇਹਦੇ ਸੁੰਡੀਆਂ ਨਿਕਲ ਆਉਣੀਆਂ ਨੇ, ਅਠਤਾਲੀ ਘੰਟੇ 'ਚ ਇਹਨਾਂ ਗਰੋਇੰਗ ਪੁਆਇੰਟ ਤੱਕ ਪਹੁੰਚਣਾ ਵਾ, ਤੇ ਉਹ ਤੋਂ ਪਹਿਲਾਂ ਪਹਿਲਾਂ ਪਾਣੀ ਤੇ ਖਾਦ ਦੇ ਕੇ ਬੂਟੇ ਦਾ ਵਾਧਾ ਕਰ ਦਈਏ ਤਾਂ ਕਿ ਇਹਨਾਂ ਕੀੜਿਆਂ ਦਾ ਜੋਖਮ ਤੇ ਪੈਂਡਾ ਵੱਧ ਜਾਵੇ। ਸੋ ਮੈਨੂੰ ਆਸ ਹੈ ਕਿਸਾਨ ਵੀਰੋ, ਜੇ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖੋਗੇ ਤਾਂ ਬੇਲੋੜੀਆਂ ਦਵਾਈਆਂ ਦੇ ਖਰਚਿਆਂ ਤੋਂ ਬਚੋਗੇ, ਬੇਲੋੜੇ ਕੀਤੇ ਜਾ ਰਹੇ ਪ੍ਰਦੂਸ਼ਣ ਤੋਂ ਬਚੋਗੇ, ਮਿੱਤਰ ਕੀੜਿਆਂ ਦੀ ਜਾਨ ਬਚਾਓਗੇ ਤੇ ਆਪਣੀ ਫਸਲ ਦਾ ਵੱਧ ਤੋਂ ਵੱਧ ਲਾਭ ਲੈ ਸਕੋਗੇ, ਤਾਂ ਜੋ ਤੁਹਾਨੂੰ ਨੈਟ ਪ੍ਰੋਫਿਟ ਵੱਧ ਹੋਵੇ। ਆਸ ਹੈ ਤੁਸੀਂ ਮੇਰੀਆਂ ਇਸ ਜਾਣਕਾਰੀ ਨੂੰ ਆਪਣੇ ਜ਼ਿਹਨ 'ਚ ਵਸਾ ਕੇ ਆਪਣੀਆਂ ਫਸਲਾਂ ਤੇ ਵਰਤ ਕੇ ਲਾਭ ਲਵੋਗੇ। ਅਗਲੀ ਕਿਸ਼ਤ ਵਿੱਚ ਫਿਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਦੂਸਰੇ ਵਿਸ਼ੇ ਤੇ ਗੰਨੇ ਸੰਬੰਧੀ ਹੀ। ਜਦ ਤੱਕ ਲਈ ਖਿਮਾ ਜਾਚਨਾ ਤੇ ਆਸ ਕਰਦੇ ਹਾਂ ਤੁਸੀਂ ਆਪਣੀ ਇਸ ਜਾਣਕਾਰੀ ਨੂੰ ਅੱਗੇ ਸ਼ੇਅਰ ਕਰੋਗੇ, ਆਪਣੇ ਇਸ ਚੈਨਲ ਨੂੰ ਪਿਆਰ ਕਰੋਗੇ, ਸਬਸਕ੍ਰਾਈਬ ਕਰੋਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।